ਅੱਜਕੱਲ੍ਹ ਪ੍ਰੀ-ਵੈਡਿੰਗ ਸ਼ੂਟ ਟ੍ਰੈਂਡ ਵਿੱਚ ਹਨ। ਲਾੜਾ-ਲਾੜੀ ਆਲੀਸ਼ਾਨ ਥਾਵਾਂ 'ਤੇ ਆਪਣੇ ਪ੍ਰੀ-ਵੈਡਿੰਗ ਫੋਟੋਸ਼ੂਟ ਕਰਵਾਉਣਾ ਪਸੰਦ ਕਰਦੇ ਨੇ। ਕਦੇ ਕੋਈ ਹਿੱਲ ਸਟੇਸ਼ਨ 'ਤੇ ਫੋਟੋਸ਼ੂਟ ਕਰਦਾ ਨਜ਼ਰ ਆ ਰਿਹਾ ਹੈ ਤਾਂ ਕਦੇ ਕੋਈ ਬੀਚ 'ਤੇ। ਅਜਿਹੇ ਹੀ ਐਪੀਸੋਡ ਵਿੱਚ ਕੁਝ ਮਜ਼ਾਕੀਆ ਵੀਡੀਓਜ਼ ਵੀ ਪੋਸਟ ਕੀਤੀਆਂ ਗਈਆਂ ਹਨ। ਪਰ ਹੁਣ ਜੋ ਦ੍ਰਿਸ਼ ਸਾਹਮਣੇ ਆਇਆ ਹੈ, ਉਹ ਇਸ ਸਭ ਤੋਂ ਇੱਕ ਕਦਮ ਅੱਗੇ ਹੈ। ਇਸ 'ਚ ਲੜਕੀ ਬ੍ਰਾਈਡਲ ਗੈਟਅਪ 'ਚ ਨਜ਼ਰ ਆ ਰਹੀ ਹੈ ਅਤੇ ਉਹ ਅਜੀਬ ਤਰੀਕੇ ਦੇ ਨਾਲ ਪ੍ਰੀ-ਵੈਡਿੰਗ ਫੋਟੋਸ਼ੂਟ ਕਰਵਾਉਂਦੀ ਹੋਈ ਨਜ਼ਰ ਆ ਰਹੀ ਹੈ। ਉਸ ਦੇ ਅੰਦਾਜ਼ੇ ਨੇ ਜ਼ਿਆਦਾਤਰ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਇਸ ਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਸ ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਲਾੜੀ ਕੈਮਰਾਮੈਨ ਨਾਲ ਪ੍ਰੀ-ਵੈਡਿੰਗ ਸ਼ੂਟ ਲਈ ਬਾਹਰ ਗਈ ਹੋਈ ਹੈ। ਉਸ ਨੇ ਸੜਕਾਂ ਤੇ ਹੀ ਫੋਟੋ ਸ਼ੂਟ ਕਰਵਾਉਣੇ ਸ਼ੁਰੂ ਕਰ ਦਿੱਤੇ। ਤੁਸੀਂ ਦੇਖੋਗੇ ਕਿ ਜਿਵੇਂ ਹੀ ਕੈਮਰਾਮੈਨ ਨੇ ਲਾੜੀ ਤੇ ਧਿਆਨ ਕੇਂਦਰਿਤ ਕੀਤਾ, ਉਸਨੇ ਆਪਣੀ ਕਲਾ ਦਿਖਾਉਣੀ ਸ਼ੁਰੂ ਕਰ ਦਿੱਤੀ। ਲੱਗਦਾ ਹੈ ਕਿ ਲੜਕੀ ਜਿਮਨਾਸਟਿਕ ਦੀ ਵਿਦਿਆਰਥਣ ਹੈ। ਕੁਝ ਹੀ ਸਮੇਂ 'ਚ ਉਸਨੇ ਆਪਣਾ ਪੂਰਾ ਸਰੀਰ ਮੋੜ ਲਿਆ ਅਤੇ ਫੋਟੋ ਸ਼ੂਟ ਕਰਵਾਉਣਾ ਸ਼ੁਰੂ ਕਰ ਦਿੱਤਾ। ਯੂਜ਼ਰਸ ਨੂੰ ਲੱਗਦਾ ਹੈ ਕਿ ਕੈਮਰਾਮੈਨ ਵੀ ਉਸ ਦਾ ਅੰਦਾਜ਼ ਦੇਖ ਕੇ ਹੈਰਾਨ ਰਹਿ ਗਿਆ ਹੋਵੇਗਾ। ਦੂਜੇ ਪਾਸੇ ਸੜਕ ਤੇ ਚੱਲ ਰਹੇ ਲੋਕਾਂ ਨੂੰ ਵੀ ਲਾੜੀ ਨੂੰ ਦੇਖ ਕੇ ਹੈਰਾਨੀ ਹੋ ਗਈ।